ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਪ ਜੀ ਲਈ ਲੈ ਕੇ ਆਏ ਹਾਂ, ਸਿੰਪਲ ਸੂਟ ਦੀ ਕਟਿੰਗ ਕਰਨੀ ਹੈ, ਵੂਲਨ ਸੂਟ ਹੈ, ਠੀਕ ਹੈ। ਔਰ ਫਰੰਟ ਵਾਲੇ ਪਾਰਟ ਤੇ ਸਾਡੇ ਜਿਵੇਂ ਹਲਕੀ ਹਲਕੀ ਕਢਾਈ ਤੁਸੀਂ ਵੇਖ ਰਹੇ ਹੋ, ਆਪਾਂ ਫਰੰਟ ਵਾਲਾ ਪਾਰਟ ਅਲੱਗ ਕਰ ਲਿਆ ਹੈ ਬੈਕ ਪਾਰਟ ਨੂੰ, ਠੀਕ ਹੈ। ਉੱਪਰ ਤੋਂ ਸੈਂਟਰ ਦਿੱਤਾ ਹੁੰਦਾ ਹੈ ਜਿਵੇਂ ਵਿੱਚੋਂ ਆਪਾਂ ਉਹਦੀ ਕਟਿੰਗ ਕਰ ਲਈ ਹੈ, ਠੀਕ ਹੈ ਜੀ। ਔਰ ਆ ਵੇਖੋ, ਆ ਉੱਪਰ ਸਾਡੇ ਪੱਟੀ ਬਣੀ ਹੋਈ ਹੈ ਜੋ ਗਲੇ ਤੇ ਆਂਦੀ ਹੈ। ਆ ਇਹਦਾ ਬੈਕ ਪਾਰਟ ਹੈ, ਅਸੀਂ ਇਹਨੂੰ ਕਟਿੰਗ ਕਰਕੇ ਸਾਈਡ ਤੇ ਕਰ ਲਿਆ ਹੈ। ਔਰ ਆ ਹੈਗਾ ਸਾਡਾ ਫਰੰਟ ਵਾਲਾ ਪਾਰਟ, ਠੀਕ ਹੈ। ਅਸੀਂ ਸਭ ਤੋਂ ਪਹਿਲਾਂ ਇਹਨੂੰ ਸੈਂਟਰ ਦੇ ਵਿੱਚੋਂ ਆਪਾਂ ਇਹਨੂੰ ਫੋਲਡ ਕਰਨਾ ਹੈ, ਜਿੱਥੇ ਸਾਡੀ ਗਲੇ ਦੀ ਪੱਟੀ ਬਣੀ ਹੋਈ ਹੈ। ਆਪਾਂ ਇਹਨੂੰ ਉਲਟੀ ਵਾਲੀ ਸਾਈਡ ਤੋਂ ਬਿਲਕੁਲ ਵਿੱਚੋਂ ਵਿੱਚ ਇਹਨੂੰ ਫੜ ਕੇ ਇਸ ਤਰੀਕੇ ਦੇ ਨਾਲ ਆਪਾਂ ਇਹਦਾ ਸੈਂਟਰ ਕਰ ਲੈਣਾ ਹੈ ਔਰ ਨੀਚੇ ਤੋਂ ਵੀ ਇਹਦਾ ਸੈਂਟਰ ਕੱਢ ਲੈਣਾ ਹੈ। ਔਰ ਬਿਲਕੁਲ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਬਾਰਡਰ ਮੈਚ ਕਰ ਲੈਣਾ ਹੈ ਸਭ ਤੋਂ ਪਹਿਲਾਂ, ਔਰ ਉੱਪਰ ਤੋਂ ਨੀਚੇ ਤੋਂ ਬਿਲਕੁਲ ਵਧੀਆ ਕਰਕੇ ਇਹਨੂੰ ਬਿਲਕੁਲ ਫਿਕਸ ਕਰ ਲੈਣਾ ਹੈ, ਬਿਲਕੁਲ ਸੈਂਟਰ ਬਣਾ ਲੈਣਾ ਹੈ। ਤੁਸੀਂ ਇੰਚੀ ਟੇਪ ਨਾਲ ਨਾਪ ਵੀ ਸਕਦੇ ਹੋ, ਇਹਨੂੰ ਬਿਲਕੁਲ ਸੈੱਟ ਕਰ ਲੈਣਾ। ਔਰ ਨੀਚੇ ਜ਼ਰੂਰ ਯਾਦ ਰੱਖਣਾ ਕਿ ਬਾਰਡਰ ਦੇ ਨਾਲ ਬਾਰਡਰ ਮੈਚ ਕਰਨਾ ਚਾਹੀਦਾ ਹੈ ਔਰ ਅਗਾਂਹ ਪਿਛਾਂਹ ਨਹੀਂ ਹੋਣਾ ਚਾਹੀਦਾ, ਠੀਕ ਹੈ। ਔਰ ਇਸ ਤਰੀਕੇ ਨਾਲ ਇਹਨੂੰ ਵਿਛਾਉਣ ਤੋਂ ਬਾਅਦ ਫਿਰ ਆਪਾਂ ਸਭ ਤੋਂ ਪਹਿਲਾਂ ਇਹਦੇ ਹਿੱਪ ਦੇ ਅਕੋਰਡਿੰਗ ਆਪਾਂ ਇਹਦੀ ਕਟਾਈ ਕਰ ਲਾਂਗੇ, ਠੀਕ ਹੈ। ਔਰ ਇਹਦੀ ਸਾਡੀ ਹਿੱਪ ਹੈ ਤਿਆਰ ਸਾਢੇ ਇੱਕੀ ਬਾਈ, ਠੀਕ ਹੈ। ਔਰ ਸਾਢੇ ਇੱਕੀ ਤੋਂ ਬਾਅਦ ਆਪਾਂ ਤੁਸੀਂ ਸਾਢੇ ਤਿੰਨ ਚਾਰ ਜਿਵੇਂ ਪਾਈਪਿੰਗ ਅਟੈਚ ਕਰਨੀ ਚਾਰ ਵੀ ਰੱਖ ਸਕਦੇ, ਚੌਵੀ ਅਸੀਂ ਇਹਦੀ ਇਹਨੂੰ ਕਟਿੰਗ ਕਰ ਰਹੇ ਚੌਵੀ ਤੇ, ਠੀਕ ਹੈ। ਉਹਦਾ ਹਾਫ ਆਏਗਾ ਬਾਰਾਂ, ਠੀਕ ਹੈ। ਬਾਰਾਂ ਇੰਚ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਲੈਣਾ ਹੈ ਔਰ ਬਾਰਾਂ ਬਾਰਾਂ ਇੰਚ ਤੇ ਉੱਪਰ ਤੋਂ ਲੈ ਕੇ ਨੀਚੇ ਤੱਕ ਇਸ ਤਰੀਕੇ ਨਾਲ ਨਿਸ਼ਾਨ ਲਗਾ ਲੈਣੇ ਨੇ। ਫਿਰ ਆਪਾਂ ਜਿਹੜਾ ਐਕਸਟਰਾ ਵਾਲਾ ਕੱਪੜਾ ਹੈ ਉਹਨੂੰ ਕਟਿੰਗ ਕਰ ਦੇਣਾ ਹੈ। ਜਿਵੇਂ ਕਿ ਤੁਸੀਂ ਵੇਖ ਪਾ ਰਹੇ ਹੋ, ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਕਟਿੰਗ ਕਰ ਚੁੱਕੇ ਹਾਂ, ਠੀਕ ਹੈ। ਹਿੱਪ ਦੇ ਅਕੋਰਡਿੰਗ ਆਪਾਂ ਕਟਿੰਗ ਕਰਨਾ, ਅਗਰ ਘੇਰਾ ਤੁਸੀਂ ਵੱਧ ਪਾ ਰਹੇ ਹੋ ਤੇ ਉਹਨੂੰ ਘੇਰੇ ਦੇ ਅਕੋਰਡਿੰਗ ਕਟਿੰਗ ਕਰ ਲੈਣਾ, ਠੀਕ ਹੈ। ਆ ਬੈਕ ਵਾਲਾ ਸਾਈਡ ਹੈ ਤੇ ਤੁਸੀਂ ਵੇਖ ਪਾ ਰਹੇ ਹੋ ਸਾਈਡ ਤੇ ਬਾਜੂ ਦਿੱਤੀਆਂ ਹੁੰਦੀਆਂ ਨੇ ਬਾਹਾਂ, ਆਪਾਂ ਉਹਨੂੰ ਛੱਡ ਕੇ ਇਸ ਤਰੀਕੇ ਦੇ ਨਾਲ ਦੂਸਰੀ ਸਾਈਡ ਤੋਂ ਆਪਾਂ ਬਿਲਕੁਲ ਇਹਨੂੰ ਵੀ ਚੌਵੀ ਇੰਚ ਤੇ ਕਟਿੰਗ ਕਰ ਲੈਣੀ ਹੈ, ਠੀਕ ਹੈ। ਬੈਕ ਪਾਰਟ ਹੈ, ਇਹਨੂੰ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਕਟਿੰਗ ਕਰਕੇ ਉੱਪਰ ਤੋਂ ਇਸ ਤਰੀਕੇ ਦੇ ਨਾਲ ਇਹਨੂੰ ਕਟਿੰਗ ਕਰਕੇ ਤੇ ਇਹਨੂੰ ਵੀ ਆਪਾਂ ਡਬਲ ਫੋਲਡ ਦੇ ਵਿੱਚ ਵਿਛਾ ਲੈਣਾ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਵਿਛਾ ਲਿਆ ਸੀ ਅਸੀਂ। ਆ ਵੇਖੋ, ਆ ਵੀ ਬਾਰਾਂ ਇੰਚ ਹੈ। ਔਰ ਆਪਾਂ ਬੈਕ ਪਾਰਟ ਔਰ ਵੇਖ ਲੈਣਾ ਤੁਸੀਂ ਧਿਆਨ ਦੇ ਨਾਲ ਕਿ ਜਿੰਨੇ ਵੀ ਨੀਚੇ ਤੋਂ ਬਾਰਡਰ ਨੇ ਆਪਾਂ ਸਾਰੇ ਚਾਰੇ ਬਾਰਡਰਾਂ ਨੂੰ ਮੈਚ ਕਰ ਲੈਣਾ ਹੈ। ਆ ਸਾਡਾ ਉੱਪਰ ਵਾਲਾ ਫਰੰਟ ਪਾਰਟ ਹੈ, ਉਹ ਨੀਚੇ ਬੈਕ ਵਾਲਾ ਪਾਰਟ ਸੀ, ਠੀਕ ਹੈ। ਇਹਨੂੰ ਵੀ ਚੰਗੀ ਤਰੀਕੇ ਨਾਲ ਵਿਛਾ ਕੇ ਚਾਰੇ ਜਿਹੜੇ ਬਾਰਡਰ ਨੇ ਉਹ ਬਿਲਕੁਲ ਹੇਠ ਉੱਤੇ ਸੀਧ ਆਉਣੇ ਚਾਹੀਦੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਵਧੀਆ ਕਰਕੇ ਇਹਨੂੰ ਮੈਚ ਕਰ ਲੈਣਾ।
ਔਰ ਜਿੰਨੀ ਵੀ ਉੱਪਰ ਇਹਦੇ ਘੱਟ ਵੱਧ ਹੈ, ਉੱਪਰ ਨੂੰ ਕੱਢ ਲੈਣੀ, ਠੀਕ ਹੈ। ਤੁਸੀਂ ਇਸ ਤਰੀਕੇ ਦੇ ਨਾਲ ਨੀਚੇ ਬਾਰਡਰ ਟੇਢਾ ਨਹੀਂ ਹੋਣਾ ਚਾਹੀਦਾ, ਫਿਰ ਆਪਾਂ ਨੂੰ ਬਾਅਦ ਦੇ ਵਿੱਚ ਬਹੁਤ ਹੀ ਦਿੱਕਤ ਆਏਗੀ ਜਦੋਂ ਆਪਾਂ ਨੀਚੇ ਤੋਂ ਆਪਾਂ ਇਹਨੂੰ ਫੋਲਡ ਕਰਾਂਗੇ। ਔਰ ਅਸੀਂ ਇਸ ਤਰੀਕੇ ਦੇ ਨਾਲ ਬੈਕ ਪਾਰਟ ਨੂੰ ਅੱਧਾ ਇੰਚ ਵਧਾ ਕੇ ਰੱਖਿਆ ਹੋਇਆ ਹੈ। ਜਿਨ੍ਹਾਂ ਭੈਣਾਂ ਮੇਰੀਆਂ ਦੇ ਗਲੇ ਆਂਦੀਆਂ ਨੇ ਕਿ ਬੈਕ ਨੂੰ ਜਾਂਦੇ ਨੇ, ਉਹ ਬੈਕ ਪਾਰਟ ਨੂੰ ਅੱਧਾ ਇੰਚ ਵਧਾ ਕੇ ਰੱਖਣ ਫਰੰਟ ਵਾਲੇ ਪਾਰਟ ਨਾਲੋਂ, ਠੀਕ ਹੈ, ਤੇ ਉਹਨਾਂ ਦਾ ਗਲਾ ਪਿੱਛੇ ਨੂੰ ਨਹੀਂ ਜਾਏਗਾ, ਠੀਕ ਹੈ। ਅਸ ਸਾਡੀ ਵੀਹ ਇੰਚ ਬ੍ਰੈਸਟ ਹੈ, ਉਹਦੇ ਲਈ ਸਾਨੂੰ ਸਾਢੇ ਤੀਰਾ ਸਾਢੇ ਛੇ ਤੀਰਾ ਬਹੁਤ ਇਨਫ ਰਹੇਗਾ ਵਿਦ ਮਾਰਜਨ, ਠੀਕ ਹੈ। ਬਾਰਾਂ ਇੰਚ ਤੀਰਾ ਬਹੁਤ ਹੁੰਦਾ ਹੈ ਔਰ ਸਾਢੇ ਛੇ ਅਸੀਂ ਰੱਖ ਰਹੇ ਹਾਂ ਵਿੱਚ ਮਾਰਜਨ ਦੇ, ਠੀਕ ਹੈ। ਅੱਧਾ ਇੰਚ ਸਿਲਾਈ ਵਿੱਚ ਜਾਏਗਾ। ਸਾਢੇ ਛੇ ਤੇ ਅਸੀਂ ਤੀਰਾ ਰੱਖ ਰਹੇ ਹਾਂ ਔਰ ਇਸ ਤਰੀਕੇ ਦੇ ਨਾਲ ਸਾਢੇ ਛੇ ਤੇ ਹੀ ਅਸੀਂ ਇਹਦਾ ਮੋਢਾ ਕਟਿੰਗ ਕਰਾਂਗੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਸਾਢੇ ਛੇ ਤੇ ਆਪਾਂ ਤੀਰੇ ਦਾ ਨਿਸ਼ਾਨ ਔਰ ਸਾਢੇ ਛੇ ਤੇ ਹੀ ਮੋਢੇ ਦਾ ਨਿਸ਼ਾਨ ਲਗਾ ਲਿਆ ਹੈ। ਔਰ ਵੀਹ ਇੰਚ ਤੁਸੀਂ ਜਾਣਦੇ ਜਿਵੇਂ ਬ੍ਰੈਸਟ ਹੈ, ਵੀਹ ਇੰਚ ਬ੍ਰੈਸਟ ਵਾਸਤੇ ਬਾਰਾਂ ਤੀਰਾ ਇਨਫ ਰਹੇਗਾ, ਠੀਕ ਹੈ। ਅਗਰ ਕਿਸੇ ਦਾ ਜ਼ਿਆਦਾ ਸਾਈਜ਼ ਵੱਡਾ ਹੈ ਤੇ ਉਹ ਵੱਧ ਵੀ ਰੱਖ ਸਕਦੇ ਨੇ, ਵਰਨਾ ਇਹਦੇ ਵਿੱਚ ਸਫੀਸ਼ੀਐਂਟ ਹੈ, ਠੀਕ ਹੈ। ਔਰ ਤੇਰਾਂ ਇੰਚ ਤੇ ਅਸੀਂ ਆਪਣੀ ਕਮਰ ਦਾ ਨਿਸ਼ਾਨ ਲਗਾ ਰਹੇ ਹਾਂ। ਕਮਰ ਜਿਵੇਂ ਅਸੀਂ ਸਤਾਰਾਂ ਹੈ, ਉਹਦੇ ਵਿੱਚ ਪਲੱਸ ਆਪਾਂ ਇੱਕ ਇੰਚ ਉਹਦਾ ਪਲੇਟ ਦਾ ਮਾਰਜਨ ਰੱਖਣਾ ਹੈ ਉਹਦੇ ਵਾਸਤੇ, ਠੀਕ ਹੈ। ਔਰ ਉਸ ਤੋਂ ਇੱਕ ਇੰਚ ਵਧਾ ਕੇ ਆਪਾਂ ਇੱਥੇ ਨਿਸ਼ਾਨ ਲਗਾ ਰਹੇ ਹਾਂ ਸਤਾਰਾਂ ਤੋਂ ਅੱਗੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਅਸੀਂ ਉੱਪਰੋਂ ਹਿਪ ਲਾਈਨ ਇਹਦੀ ਰੱਖ ਰਹੇ ਹਾਂ, ਜਿੱਥੇ ਆਪਾਂ ਚਾਕਾਂ ਸਟਾਰਟ ਕਰਨੀਆਂ ਨੇ, ਆਪਾਂ ਉਹ ਬਾਈ ਤੇ ਹਿਪ ਲਾਈਨ ਇਹਦੀ ਰੱਖ ਰਹੇ ਹਾਂ, ਠੀਕ ਹੈ। ਔਰ ਤੁਸੀਂ ਇਸ ਤਰੀਕੇ ਨਾਲ ਉੱਪਰ ਤੋਂ ਸ਼ੋਲਡਰ ਤੋਂ ਹੀ ਮੀਜ਼ਰ ਕਰਨਾ ਔਰ ਇਸ ਤਰੀਕੇ ਦੇ ਨਾਲ ਇੱਥੇ ਆਪਾਂ ਮਾਰਜਨ ਰੱਖ ਰਹੇ ਹਾਂ ਸਿਲਾਈ ਦੇ, ਠੀਕ ਹੈ। ਔਰ ਇਸ ਤਰੀਕੇ ਨਾਲ ਢਾਲ ਪਾਉਂਦਿਆਂ ਪਾਉਂਦਿਆਂ ਇਹਨੂੰ ਆਪਾਂ ਕਟਿੰਗ ਕਰ ਦੇਣਾ, ਠੀਕ ਹੈ। ਜਿਵੇਂ ਅਸੀਂ ਸਾਢੇ ਛੇ ਤੇ ਅਸੀਂ ਤੀਰਾ ਰੱਖਿਆ, ਉਹ ਸੌਰੀ ਮੋਢਾ ਰੱਖਿਆ ਹੋਇਆ ਸੀ, ਉੱਥੋਂ ਆਪਾਂ ਇਸ ਤਰੀਕੇ ਨਾਲ ਇਹਨੂੰ ਬਾਕਸ ਬਣਾ ਲੈਣਾ ਹੈ, ਠੀਕ ਹੈ। ਬਾਕਸ ਬਣਾਉਣ ਤੋਂ ਬਾਅਦ ਫਿਰ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਸਕੁਆਇਰ ਦੇ ਵਿੱਚ ਬਣਾ ਲਿਆ ਹੈ ਔਰ ਦੋ ਇੰਚ ਤੇ ਆਪਾਂ ਇਹਨਾਂ ਦੀ ਕਾਟ ਪਾਉਣੀ ਹੈ, ਠੀਕ ਹੈ, ਮੋਢੇ ਦੀ। ਔਰ ਦੋ ਇੰਚ ਤੇ ਇਸ ਤਰੀਕੇ ਨਾਲ ਉੱਪਰੋਂ ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ, ਡੇਢ ਦੋ ਇੰਚ ਤੱਕ ਲਾਈਨ ਨੂੰ ਉੱਪਰੋਂ ਇੰਚ ਟੇਪ ਨੂੰ ਸਿੱਧਾ ਰੱਖ ਕੇ ਤੇ ਲਾਈਨ ਨੂੰ ਆਪਾਂ ਜਿਹੜੀ ਕਾਟ ਪਾਉਣੀ ਹੈ ਉਹ ਵੀ ਸਿੱਧੀ ਸਿੱਧੀ ਰੱਖਣੀ ਹੈ। ਔਰ ਫਿਰ ਆਪਾਂ ਦੋ ਇੰਚ ਤੋਂ ਲੈ ਕੇ ਇਸ ਤਰੀਕੇ ਨਾਲ ਜਿੱਥੇ ਆਪਾਂ ਨਿਸ਼ਾਨੀ ਲਗਾਈ ਸੀ ਬ੍ਰੈਸਟ ਦੇ ਫਿਟਿੰਗ ਦੀ, ਉੱਥੋਂ ਤੱਕ ਆਪਾਂ ਇਹਨੂੰ ਇਸ ਤਰੀਕੇ ਨਾਲ ਗੁਲਾਈ ਦੇ ਵਿੱਚ ਕਰ ਲੈਣਾ ਹੈ। ਔਰ ਫਿਰ ਆਪਾਂ ਇੱਕ ਪੌਣੇ ਇੰਚ ਤੇ ਹੋਰ ਨਿਸ਼ਾਨ ਲਗਾਉਣਾ ਹੈ, ਉਹ ਹੈਗਾ ਹੈ ਫਰੰਟ ਵਾਲੇ, ਠੀਕ ਹੈ, ਪਾਰਟ ਦਾ ਕਟਿੰਗ, ਠੀਕ ਹੈ। ਉਹ ਅਗਲੇ ਵਾਲੇ ਕਾਟ ਨੂੰ ਪਾਰਟ ਨੂੰ ਜਿਹੜੀ ਕਾਟ ਪਾਉਂਦੇ ਹਾਂ, ਉਹ ਆਪਾਂ ਇਸ ਤਰੀਕੇ ਦੇ ਨਾਲ ਇੱਥੇ ਪਲੇਟ ਪੈਣਗੇ ਔਰ ਮਾਰਜਨ ਸਾਡਾ ਵਿੱਚ ਆ ਜਾਏਗਾ, ਇਸ ਲਈ ਆਪਾਂ ਇੱਕ ਇੰਚ ਐਕਸਟਰਾ ਨਿਸ਼ਾਨ ਲਗਾਇਆ ਸੀ, ਠੀਕ ਹੈ। ਹੁਣ ਆਪਾਂ ਇਹਨੂੰ ਕਟਿੰਗ ਕਰ ਦਿੰਨੇ ਆ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਹ ਵੀਹ ਇੰਚ ਜਿਨ੍ਹਾਂ ਦੀ ਬ੍ਰੈਸਟ ਹੈ, ਠੀਕ ਹੈ, ਉਹਨਾਂ ਵਾਸਤੇ ਛੇ, ਸੌਰੀ, ਆਪਾਂ ਛੇ ਤੀਰਾ ਰੱਖ ਰਹੇ ਹਾਂ, ਯਾਨੀ ਕਿ ਬਾਰਾਂ। ਡਬਲ ਫੋਲਡ ਦੇ ਵਿੱਚ ਛੇ ਹੈ, ਸਿੰਗਲ ਦੇ ਵਿੱਚ ਬਾਰਾਂ ਤੀਰਾ ਆਏਗਾ ਔਰ ਆਪਾਂ ਸਾਢੇ ਛੇ ਰੱਖਿਆ ਹੈ ਔਰ ਇਸ ਤਰੀਕੇ ਦੇ ਨਾਲ ਉਹ ਸਾਡਾ ਇਨਫ ਹੈ, ਠੀਕ ਹੈ, ਵੀਹ ਇੰਚ ਵਾਲੀ ਬ੍ਰੈਸਟ ਲਈ, ਠੀਕ ਹੈ। ਔਰ ਇਸ ਤਰੀਕੇ ਨਾਲ ਆਪਾਂ ਪੌਣੇ ਇੰਚ ਤੇ ਜਿਹੜੀ ਅੱਗੋਂ ਆਪਾਂ ਕਾਟ ਪਾਣੀ ਹੈ, ਉਹ ਵੀ ਆਪਾਂ ਨਾਲ ਦੀ ਨਾਲ ਪਾ ਕੇ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ, ਠੀਕ ਹੈ। ਔਰ ਆ ਸਾਡੀ ਸ਼ਰਟ ਦੀ ਕਟਿੰਗ ਹੋ ਗਈ ਹੈ। ਆ ਸਾਡੀਆਂ ਜਿਹੜੀਆਂ ਸਾਈਡ ਤੋਂ ਬਚਿਆ ਹੈ ਕੱਪੜਾ, ਕਈਆਂ ਭੈਣਾਂ ਮੇਰੀਆਂ ਨੂੰ ਬਹੁਤ ਦਿੱਕਤ ਆਉਂਦੀ ਹੈ, ਤੁਸੀਂ ਆ ਵੇਖ ਰਹੇ ਹੋ ਇਸ ਤਰੀਕੇ ਨਾਲ ਜਿੱਥਾ ਸਾਡਾ ਇੱਕ ਲਾਈਨ ਜਿਹੀ ਬਣੀ ਹੁੰਦੀ ਹੈ ਬਾਹਾਂ ਦੀ, ਇਸ ਤਰੀਕੇ ਨਾਲ ਬਿਲਕੁਲ ਆਪਾਂ ਉੱਥੋਂ ਤੱਕ ਹੀ ਬਾਹਾਂ ਨੂੰ ਰੱਖਣਾ ਹੈ ਔਰ ਬਾਕੀ ਜਿਹੜਾ ਐਕਸਟਰਾ ਵਾਲਾ ਇਹਦਾ ਫੈਬਰਿਕ ਹੈ ਉਹਨੂੰ ਕਟਿੰਗ ਕਰ ਦੇਣਾ ਹੈ, ਠੀਕ ਹੈ, ਜਿਹੜਾ ਦਿਖਾਈ ਦੇ ਰਿਹਾ ਆਪ ਜੀ ਨੂੰ, ਠੀਕ ਹੈ ਜੀ। ਔਰ ਆ ਦੋਨੋਂ ਸਾਈਡ ਫਰੰਟ ਪਾਰਟ ਦੇ ਵੀ ਦੋਨੋਂ ਸਾਈਡ ਇਸ ਤਰੀਕੇ ਨਾਲ ਬਾਰਡਰ ਦਿੱਤਾ ਹੁੰਦਾ ਹੈ। ਆ ਸਿਰਫ ਅੱਧਾ ਇੰਚ ਆਪਾਂ ਮਾਰਜਨ ਛੱਡ ਕੇ ਬਾਕੀ ਕਟਿੰਗ ਕਰ ਦੇਣਾ ਹੈ। ਔਰ ਆ ਇੱਕ ਫਰੰਟ ਵਾਲੇ ਪਾਰਟ ਤੋਂ ਨਿਕਲਿਆ ਹੈ ਔਰ ਆ ਬੈਕ ਵਾਲੇ ਪਾਰਟ ਤੋਂ, ਠੀਕ ਹੈ। ਆਪਾਂ ਜਿਵੇਂ ਤੁਸੀਂ ਵੇਖ ਰਹੇ ਹੋ ਇਸ ਤਰੀਕੇ ਨਾਲ ਉਹ ਅੱਧਾ ਇੰਚ ਦਾ ਮਾਰਜਨ ਛੱਡਦਿਆਂ ਹੋਇਆਂ ਆਪਾਂ ਇਹਨੂੰ ਕਟਿੰਗ ਕਰ ਦੇਣਾ ਐਕਸਟਰਾ ਵਾਲੇ ਨੂੰ। ਫਿਰ ਆਪ ਜਿਹੜਾ ਬਾਰਡਰ ਹੈ ਉਹ ਬਹੁਤ ਵਧੀਆ ਮੈਚ ਹੋ ਕੇ ਆਏਗਾ ਔਰ ਬਹੁਤ ਹੀ ਅੱਛਾ ਲੱਗੇਗਾ ਔਰ ਇਸ ਤਰੀਕੇ ਨਾਲ ਇਹਦੇ ਜੁਆਇੰਟ ਪੈ ਜਾਣਗੇ। ਉਸ ਤੋਂ ਬਾਅਦ ਆਪਾਂ ਤੇ ਇੱਧਰ ਨੂੰ ਆਪਾਂ ਆਪਣਾ ਮੋਹਰੀ ਔਰ ਇੱਕ ਸਾਈਡ ਨੂੰ ਆਪਾਂ ਇਹਦਾ ਮੋਢੇ ਦੀ ਕਾਟ ਪਾ ਸਕਦੇ ਹਾਂ, ਠੀਕ ਹੈ। ਔਰ ਇਹਦੀ ਆਪਾਂ ਬਾਹਾਂ ਬਣਾ ਲੈਂਦੇ ਹਾਂ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਇਹਦੀ ਸਲਵਾਰ ਦੀ ਕਟਿੰਗ ਕਰਦੇ ਹਾਂ। ਸਲਵਾਰ ਇਹਦੀ, ਠੀਕ ਹੈ, ਨਾਲ ਪਲੇਨ ਫੈਬਰਿਕ ਹੈ, ਇਹਦੀ ਪਲੇਨ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਇਹਨੂੰ ਡਬਲ ਫੋਲਡ ਦੇ ਪੱਲੇ ਵਿੱਚ ਵਿਛਾ ਲੈਣਾ ਹੈ ਔਰ ਚੰਗੀ ਤਰੀਕੇ ਨਾਲ ਇਹਦੀ ਸਾਈਡ ਤੋਂ ਜਿੰਨੀ ਵੀ ਘਾਟ ਵਾਧ ਹੈ ਕੱਪੜੇ ਦੀ ਉਹ ਕੱਢਣ ਤੋਂ ਬਾਅਦ ਫਿਰ ਆਪਾਂ ਨੂੰ ਡਬਲ ਫੋਲਡ ਦੇ ਵਿੱਚ ਵਿਛਾ ਲਿਆ ਹੈ ਕੱਪੜੇ ਨੂੰ, ਠੀਕ ਹੈ। ਔਰ ਸਭ ਤੋਂ ਪਹਿਲਾਂ ਆਪਾਂ ਸਲਵਾਰ ਦੀ ਲੈਂਥ ਲੈਣੀ ਹੈ, ਠੀਕ ਹੈ। ਸਾਡੀ ਪੈਂਤੀ ਲੈਂਥ ਦੀ ਲੈਂਥ ਹੈ ਸਲਵਾਰ ਦੀ ਔਰ ਉਸ ਤੋਂ ਬਾਅਦ ਆਪਾਂ ਇਕੱਤੀ ਰੱਖਾਂਗੇ ਬੈਲਟ ਦੀ। ਆਪਾਂ ਪੰਜ ਇੰਚ ਬੈਲਟ ਕੱਢਣੀ ਹੈ ਇਹਦੇ ਵਿੱਚੋਂ ਔਰ ਆਪਾਂ ਇਸ ਤਰੀਕੇ ਨਾਲ ਇਕੱਤੀ ਤੇ ਆਪਾਂ ਨਿਸ਼ਾਨ ਲਗਾ ਰਹੇ ਹਾਂ ਔਰ ਇਸ ਤਰੀਕੇ ਦੇ ਨਾਲ ਸੈਂਟਰ ਦੇ ਵਿੱਚ ਵੀ ਤੇ ਇੱਕ ਦੋਨਾਂ ਸਿਰਿਆਂ ਤੇ ਹੀ ਆਪਾਂ ਇਹਦੇ ਨਿਸ਼ਾਨ ਲਗਾ ਕੇ ਤੇ ਲਾਈਨ ਨੂੰ ਸਟ੍ਰੇਟ ਕਰਕੇ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਇਹ ਬਿਗਨਰਸ ਵਾਸਤੇ ਹੈ ਜੀ, ਇਸ ਲਈ ਆਪਾਂ ਡਿਟੇਲ ਨਾਲ ਦੱਸ ਰਹੇ ਹਾਂ, ਠੀਕ ਹੈ। ਕਈਆਂ ਮੇਰੀਆਂ ਭੈਣਾਂ ਨੂੰ ਛੋਟੀ ਛੋਟੀਆਂ ਪ੍ਰੋਬਲਮਸ ਆਉਂਦੀਆਂ ਨੇ, ਕੰਮ ਕੋਈ ਵੱਡਾ ਨਹੀਂ ਹੈ। ਔਰ ਇਸ ਤਰੀਕੇ ਦੇ ਨਾਲ ਇੱਕ ਹੋਰ ਨਵੇਂ ਮੈਥਡ ਦੀ ਇਹ ਸਲਵਾਰ ਹੈ, ਤੁਸੀਂ ਜ਼ਰੂਰ ਵੇਖਣਾ ਔਰ ਜ਼ਰੂਰ ਟਰਾਈ ਕਰਨਾ। ਤੇ ਇਸ ਤਰੀਕੇ ਦੇ ਨਾਲ ਆਪਾਂ, ਠੀਕ ਹੈ, ਜਿੰਨਾ ਅਗਰ ਤੁਸੀਂ ਘੇਰ ਘੱਟ ਪਾਉਣਾ ਚਾਹੁੰਦੇ ਹੋ ਤੇ ਠੀਕ ਹੈ, ਅਗਰ ਤੁਸੀਂ ਥੋੜ੍ਹਾ ਘੇਰ ਜ਼ਿਆਦਾ ਪਾਉਣਾ ਹੈ, ਤੁਸੀਂ ਮਤਲਬ ਪੌਂਚੇ ਵਿੱਚੋਂ ਨਹੀਂ ਕਟਿੰਗ ਕਰਨੀ, ਤੇ ਇਸ ਤਰੀਕੇ ਨਾਲ ਫੋਰ ਫੋਲਡ ਦੇ ਵਿੱਚ ਕੱਪੜੇ ਨੂੰ ਵਿਛਾ ਕੇ ਜਿਹੜੀ ਲੈਂਥ ਉਨੀ ਹੀ ਰੱਖਣੀ ਹੈ ਆਪਾਂ, ਠੀਕ ਹੈ। ਬੈਲਟ ਦੀ ਅਲੱਗ ਕੱਢ ਕੇ ਫਿਰ ਆਪਾਂ ਪੌਂਚਾ ਲੈਣਾ ਹੈ ਕਿ ਕਿੰਨਾ ਚਾਹੀਦਾ, ਠੀਕ ਹੈ। ਆ ਸਾਢੇ ਛੇ ਸਾਡਾ ਪੌਂਚਾ ਹੈ, ਆਪਾਂ ਸਾਢੇ ਛੇ ਦੀ ਬਜਾਏ ਆਪਾਂ ਸਾਢੇ ਸੱਤ ਰੱਖਣਾ, ਕਿਉਂਕਿ ਸਾਢੇ ਛੇ ਸਾਡੀ ਸਿਲਾਈ ਆਏਗੀ ਔਰ ਆਪਾਂ ਇੱਕ ਇੰਚ ਵੱਧ ਰੱਖਣਾ ਹੈ ਸਾਢੇ ਸੱਤ ਤੇ, ਠੀਕ ਹੈ। ਔਰ ਇਸ ਤਰੀਕੇ ਨਾਲ, ਠੀਕ ਹੈ ਜੀ, ਆ ਦੋ ਨਿਸ਼ਾਨੀਆਂ ਲਗਾ ਰਹੇ, ਇੱਕ ਸਾਡੀ ਫਿਟਿੰਗ ਦੀ ਔਰ ਇੱਕ ਸਾਡੀ ਐਕਸਟਰਾ, ਠੀਕ ਹੈ। ਆਪਾਂ ਕਮ ਸੇ ਕਮ ਇਸ ਤਰੀਕੇ ਨੂੰ ਆਪਾਂ ਡੇਢ ਇੰਚ ਤੇ ਇਸ ਤਰੀਕੇ ਨਾਲ ਢਾਲ ਪਾਣੀ ਹੈ, ਠੀਕ ਹੈ ਜੀ। ਔਰ ਆਹ ਓਪਨ ਵਾਲੀ ਸਾਈਡ ਹੈ, ਬੰਦ ਵਾਲੀ ਸਾਈਡ ਉਧਰਲੇ ਪਾਸੇ ਹੈ, ਠੀਕ ਹੈ, ਦਿਖਾਈ ਦੇ ਰਹੀ ਹੈ। ਇੱਥੋਂ ਆਪਾਂ ਇਸ ਕੱਪੜੇ ਨੂੰ ਕਟਿੰਗ ਕਰਕੇ ਲਾਹ ਦੇਣਾ ਹੈ, ਠੀਕ ਹੈ। ਅਗਰ ਤੁਸੀਂ ਚਾਹੁੰਦੇ ਹੋ ਤੇ ਤੁਸੀਂ ਉੱਪਰ ਤੱਕ ਸਟ੍ਰੇਟ ਵੀ ਕਟਿੰਗ ਕਰ ਸਕਦੇ ਹੋ, ਇਹ ਫੈਬਰਿਕ ਵਾਲੀ ਸਾਈਡ ਤੋਂ ਪੱਟੀ ਜਿਹੜੀ ਉਹ ਸਿੱਧੀ ਸਿੱਧੀ ਵੱਜ ਜਾਏਗੀ, ਠੀਕ ਹੈ। ਔਰ ਕਟਿੰਗ ਹੋਣ ਤੋਂ ਬਾਅਦ ਕੁਛ ਇਸ ਟਾਈਪ ਦੀ ਸਾਡੀ ਨੀਚੇ ਤੋਂ ਇਹ ਜਿਹੜੇ ਪੱਲੇ ਨੇ ਉਹ ਇਸ ਤਰੀਕੇ ਨਾਲ ਦਿਖਾਈ ਦੇ ਰਹੇ ਹਨ, ਠੀਕ ਹੈ। ਅਗਰ ਤੁਸੀਂ ਚਾਹੋ, ਘੱਟ ਪਾਉਣਾ ਚਾਹੁੰਦੇ ਹੋ, ਤੁਸੀਂ ਕੱਪੜਾ ਲਾਹ ਕੇ ਹਟਾ ਕੇ ਸਾਈਡ ਤੇ ਕਰਕੇ ਤੁਸੀਂ ਬੈਲਟ ਵੀ ਬਣਾ ਸਕਦੇ ਹੋ, ਠੀਕ ਹੈ। ਬਾਕੀ ਜਿਹੜਾ ਅਗਲਾ ਬਚਿਆ ਹੋਇਆ ਕੱਪੜਾ ਹੈ ਉਹਨੂੰ ਜਿੱਥੋਂ ਆਪਾਂ ਕਟਿੰਗ ਕੀਤੀ ਹੈ ਨਾ, ਡੇਢ ਇੰਚ ਦੀ ਆਪਾਂ ਦੋ ਇੰਚ ਦੀ ਜਿੱਥੇ ਵੀ ਢਾਲ ਪਾਈ ਹੈ, ਉੱਥੋਂ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਮੀਜ਼ਰ ਕਰ ਲੈਣਾ ਹੈ, ਕਿਉਂਕਿ ਆਪਾਂ ਹੁਣ ਸਾਡੀ ਸਲਵਾਰ ਦੀ ਜਿਹੜੀ ਲੈਂਥ ਹੈ ਨਾ ਕੁੰਦਿਆਂ ਦੀ ਛੋਟੀ ਹੋ ਗਈ ਹੈ, ਔਰ ਉਸ ਤਰੀਕੇ ਦੇ ਨਾਲ ਇਹਨੂੰ ਮੀਜ਼ਰ ਕਰਕੇ ਉਸ ਤੋਂ ਅੱਗੇ ਆਪਾਂ ਆਪਣੇ ਆਸਣ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਗਿਆਰਾਂ ਇਹਦਾ ਆਸਣ ਰੱਖ ਰਹੇ ਹਾਂ। ਥੋੜ੍ਹਾ ਜਿਹਾ ਆਸਣ ਸਾਨੂੰ ਕਿਹਾ ਗਿਆ ਸੀ ਕਿ ਵੱਧ ਰੱਖਣਾ ਹੈ। ਇਸ ਤਰੀਕੇ ਦੇ ਨਾਲ ਆਪਾਂ ਗਿਆਰਾਂ ਇੰਚ ਤੇ, ਵੈਸੇ ਤੇ ਨੌਂ ਇੰਚ ਇਨਫ ਹੁੰਦਾ ਹੈ ਆਸਣ, ਤੇ ਦਸ ਤੁਸੀਂ ਵਿਦ ਮਾਰਜਨ ਰੱਖ ਸਕਦੇ ਹੋ, ਅਸੀਂ ਥੋੜ੍ਹਾ ਜਿਹਾ ਵੱਧ ਰੱਖ ਰਹੇ ਹਾਂ ਗਿਆਰਾਂ, ਠੀਕ ਹੈ। ਉਧਰੋਂ ਨਹੀਂ ਆਪਾਂ ਨਾਪਣਾ ਜਿੱਥੋਂ ਆਪਾਂ ਕਟਿੰਗ ਕਰਕੇ ਢਾਲ ਪਾਈ ਹੈ, ਠੀਕ ਆ। ਵੇਖੋ ਜਿਵੇਂ ਵਿਛਾ ਕੇ ਤੁਹਾਨੂੰ ਵਿਖਾ ਰਹੇ ਹਾਂ, ਇੱਥੇ ਢਾਲ ਪਾਣੀ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਇੱਕ ਸਾਈਡ ਇੱਥੇ ਆ ਗਈ ਹੈ ਸਾਡੀ ਉਨੱਤੀ ਐਂਡ ਹਾਫ, ਠੀਕ ਹੈ। ਡੇਢ ਇੰਚੀ ਸਾਡੀ ਢਾਲ ਪੈ ਗਈ ਹੈ ਔਰ ਉਨੱਤੀ ਹਾਫ ਐਂਡ ਕਰਕੇ ਇਸ ਤਰੀਕੇ ਨਾਲ ਤੁਸੀਂ ਇੱਧਰੋਂ ਗਿਆਰਾਂ ਇੰਚ ਤੇ ਆਸਣ ਰੱਖ ਲਿਆ ਹੈ ਔਰ ਇੱਕ ਸਾਈਡ ਇੱਧਰੋਂ ਗਿਆਰਾਂ ਇੰਚ ਤੇ ਔਰ ਦੂਸਰੇ ਸਾਈਡ ਤੋਂ ਹੀ ਉਨੱਤੀ ਐਂਡ ਹਾਫ ਤੁਸੀਂ ਦੂਸਰੇ ਕੁੰਦੇ ਨੂੰ ਇਸ ਤਰੀਕੇ ਨਾਲ ਕਟਿੰਗ, ਠੀਕ ਹੈ, ਤੁਸੀਂ ਨਿਸ਼ਾਨੀ ਲਗਾ ਕੇ ਕਟਿੰਗ ਕਰ ਦੇਣੀ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਤੁਸੀਂ ਮਤਲਬ ਜਿਹੜਾ ਘੱਟ ਅਰਜ ਹੁੰਦਾ ਹੈ ਜਿਹੜਾ ਕੱਪੜੇ ਦਾ, ਤੁਸੀਂ ਨਾ ਬਿਨਾਂ ਕਟਿੰਗ ਕਰਨ ਤੋਂ ਤੁਸੀਂ ਪੌਂਚਿਆਂ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਕਰ ਸਕਦੇ ਹੋ, ਠੀਕ ਹੈ। ਔਰ ਕਟਿੰਗ ਕਰਨ ਤੋਂ ਬਾਅਦ ਕੁਛ ਸਾਡੀ ਸਲਵਾਰ ਆ ਵੇਖੋ ਜੀ ਇਸ ਤਰੀਕੇ ਨਾਲ ਬਣ ਗਈ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਜਿਹੜੇ ਚਾਰੇ ਕੁੰਦੇ ਨੇ ਆਪਾਂ ਇਹਦੇ ਜੋੜ ਕੇ ਆਪ ਜੀ ਨੂੰ ਵਿਛਾ ਕੇ ਦਿਖਾ ਰਹੇ ਹਾਂ ਕਿ ਕੁਛ ਇਸ ਟਾਈਪ ਦੀ ਤੁਸੀਂ ਵੇਖ ਹੀ ਲਈ ਹੋਏਗੀ ਔਰ ਤੁਹਾਨੂੰ ਸਮਝ ਆ ਵੀ ਗਿਆ ਹੋਣਾ ਹੈ ਕਿ ਕਿਸ ਟਾਈਪ ਦੀ ਬਣੀ ਹੋਈ ਹੈ। ਔਰ ਬਾਕੀ ਜਿਹੜਾ ਕੱਪੜਾ ਹੈ ਉਹਦੀ ਆਪਾਂ ਬੈਲਟ ਬਣਾ ਲਾਂਗੇ ਦੋ ਢਾਈ ਇੰਚ ਲੂਜ਼ਿੰਗ ਹਿੱਪ ਨਾਲੋਂ ਰੱਖ ਕੇ।